ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਆਸਾਨ ਮਲਾਈ ਪੇੜਾ, ਜੋ ਕਿ ਇੱਕਦਮ ਝਟਪਟ ਬਣੂਗਾ, ਬਿਨਾਂ ਕਿਸੇ ਖੋਏ ਬਣਾਏ ਤੋਂ, ਬਿਨਾਂ ਘੰਟਾ ਲਗਾਏ ਤੋਂ, ਇੱਕਦਮ ਆਸਾਨ 10 ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਤੇ ਤਿਉਹਾਰਾਂ ਲਈ ਤਾਂ ਇਹ ਸਭ ਤੋਂ ਵਧੀਆ ਰੈਸਪੀ ਹੈ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਔਰ ਲਈ ਇੱਥੇ ਮੈਂ ਜਿਹੜਾ ਆ 70 ਗ੍ਰਾਮ ਛੇਨਾ ਲਿਆ ਆ ਤੇ ਛੇਨੇ ਦੀ ਜਗ੍ਹਾ ਤੇ ਤੁਸੀਂ Paneer ਵੀ ਲੈ ਸਕਦੇ ਆ। ਛੇਨਾ ਜਿਹੜਾ ਹੈ ਥੋੜ੍ਹਾ Paneer ਨਾਲੋਂ ਨਰਮ ਹੁੰਦਾ ਹੈ, ਯਾਨੀ ਕਿ ਇਹਨੂੰ ਮੈਂ ਜ਼ਿਆਦਾ ਟਾਈਮ ਰੱਖਿਆ ਨਹੀਂ ਹੈਗਾ, ਬਸ ਦੁੱਧ ਨੂੰ ਫਾੜਿਆ ਤੇ ਫਟਾਫਟ ਇਹਨੂੰ ਮੈਂ ਯੂਜ਼ ਕਰ ਲਿਆ। ਤੇ ਤੁਸੀਂ ਇਹਦੀ ਜਗ੍ਹਾ 'ਤੇ Paneer ਵੀ ਲੈ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਮਲ ਲੈਣਾ ਤਾਂ ਜੋ ਸਮੂਥ ਹੋ ਜਾਏ ਬਿਲਕੁਲ। ਇਹ ਦੇਖੋ, ਪਰਫੈਕਟਲੀ ਮੈਂ ਮਲ ਲਿਆ ਇਹਨੂੰ, ਨਹੀਂ ਤਾਂ ਜਿਹੜੇ ਆ ਦਾਣੇ ਦਾਣੇ ਜਿਹੇ ਵਿੱਚ ਲੱਗਣ ਲੱਗ ਜੂਗੇ। ਸੋ ਦਾਣੇ ਦਾਣੇ ਨਾ ਲੱਗਣ, ਪੇੜਾ ਇੱਕਦਮ ਸਮੂਥ ਬਣੇ, ਉਹਦੇ ਲਈ ਮੈਂ ਇਹਨੂੰ ਜਿਹੜਾ ਵਧੀਆ ਤਰੀਕੇ ਨਾਲ ਮੈਸ਼ ਕਰ ਲਿਆ ਆ, ਯਾਨੀ ਕਿ ਮਲ ਲਿਆ ਆ। ਇਹ ਦੇਖੋ, ਹੁਣ ਇਹਦੇ ਵਿੱਚ ਬਿਲਕੁਲ ਵੀ ਦਾਣੇ ਨਹੀਂ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚ ਸੁੱਕਾ ਦੁੱਧ। ਜੇ ਤੁਹਾਡੇ ਕੋਲ ਨਹੀਂ ਹੈਗਾ ਸੁੱਕਾ ਦੁੱਧ ਤਾਂ ਤੁਸੀਂ ਸਕਿੱਪ ਕਰ ਸਕਦੇ ਆ, ਤੇ ਜਾਂ ਫਿਰ ਤੁਸੀਂ ਇਹਦੇ ਵਿੱਚ 2 ਚਮਚ ਘਰ ਦੀ ਮਲਾਈ ਵੀ ਪਾ ਸਕਦੇ ਆ। ਤੇ ਫਿਰ ਇਹਦੇ ਵਿੱਚ ਮੈਂ ਜਿਹੜਾ ਆ 55 ਗ੍ਰਾਮ ਦੁੱਧ ਪਾਇਆ ਆ। ਦੁੱਧ ਜਿਹੜਾ ਮੈਂ ਕੱਚਾ ਵਰਤਿਆ ਇੱਥੇ, ਤੁਸੀਂ ਉਬਲਿਆ ਹੋਇਆ ਵੀ ਵਰਤ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਇਲਾਇਚੀ ਪਾਊਡਰ, ਤਾਂ ਜੋ ਵਧੀਆ ਲੱਗਣ ਆਪਣੇ ਪੇੜੇ ਇੱਕਦਮ ਝਟਪਟ। ਤੇ ਬਸ ਇਹੀ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਚੀਜ਼ਾਂ ਚਾਹੀਦੀਆਂ ਆ ਤੇ ਬਾਕੀ ਆਪਾਂ ਬਸ ਇਹਨੂੰ ਹੁਣ ਪਕਾਈ ਜਾਣਾ ਆ। ਇਹ ਦੇਖੋ, ਇਹਨੂੰ ਗਾੜਾ ਕਰ ਲੈਣਾ ਇੱਕਦਮ, ਪਕਾਉਂਦੇ ਪਕਾਉਂਦੇ ਗਾੜਾ ਹੋ ਜਾਊਗਾ, ਇੱਕਦਮ ਝਟਪਟ ਬਣ ਜਾਂਦਾ ਹੈ, ਬਹੁਤ ਹੀ ਵਧੀਆ ਹੈ। ਜੇ ਅਚਾਨਕ ਤੁਹਾਨੂੰ ਕੁਛ ਮਿੱਠਾ ਖਾਣ ਦਾ ਦਿਲ ਕਰੇ ਜਾਂ ਮਿੱਠਾ ਬਣਾਉਣਾ ਹੋਵੇ ਤਾਂ ਤੁਸੀਂ ਇਹਨੂੰ ਬਣਾ ਸਕਦੇ ਆ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਹੁਣ ਆਪਾਂ ਇਹਨੂੰ ਬਸ ਚਲਾਉਂਦੇ ਜਾਣਾ ਹੈ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 1 ਚਮਚ ਨਾਰੀਅਲ ਦਾ ਬੁਰਾਦਾ, ਜਿਹਦੇ ਨਾਲ ਹੋਰ ਵੀ ਵਧੀਆ ਫਲੇਵਰ ਆ ਜਾਂਦਾ ਹੈ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਆ। ਤੇ ਇਹਨੂੰ ਜਿਹੜਾ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਦੇਖੋ, ਹੁਣ ਇਹਨੇ ਬਿਲਕੁਲ ਭਾਂਡਾ ਛੱਡ ਦਿੱਤਾ ਹੈ। ਤੇ ਇਸ ਸਟੇਜ 'ਤੇ ਆ ਕੇ ਆਪਾਂ ਖੰਡ ਪਾਉਣੀ ਆ, ਜਿੰਨੀ ਕੁ ਵੀ ਤੁਹਾਨੂੰ ਪਸੰਦ ਹੋਵੇ। ਇਹਦੇ ਵਿੱਚ ਤਕਰੀਬਨ 1.5 ਜਾਂ 2 ਚਮਚ ਇਨਫ ਹੁੰਦੀ ਆ, ਤੇ ਬਾਕੀ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਆ। ਤੇ ਇਹਨੂੰ ਜਦੋਂ ਖੰਡ ਆਪਣੀ ਖੁਰ ਗਈ, ਮੈਲਟ ਹੋ ਗਈ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ 'ਚੋਂ ਇਹ ਰੈਡੀ ਆ। ਹੁਣ ਇਹਦਾ ਮਿਕਸਚਰ ਇਹ ਦੇਖੋ ਇਸ ਤਰੀਕੇ ਦਾ, ਨਾ ਹੀ ਡਰਾਈ ਆ, ਨਾ ਹੀ ਸੁੱਕਿਆ ਸੁੱਕਿਆ ਜਿਹਾ ਤੇ ਨਾ ਹੀ ਗਿੱਲਾ ਆ, ਬਿਲਕੁਲ ਸਹੀ ਆ ਇਹ। ਇਹ ਦੇਖੋ, ਪਰਫੈਕਟਲੀ ਇਹ ਜਿਹੜਾ ਹੈ ਆਪਣਾ ਮੁੱਠੀ ਵੀ ਇਹਦੀ ਬਣ ਰਹੀ ਆ। ਹੁਣ ਆਪਾਂ ਇਹਨੂੰ ਇਹਦਾ ਮੈਸ਼ ਕਰਾਂਗੇ, ਯਾਨੀ ਕਿ ਮਲਾਂਗੇ ਫਿਰ ਦੁਬਾਰਾ, ਤਾਂ ਜੋ ਇਹ ਸਮੂਥ ਬਣਨ। ਜਿੰਨੇ ਆਪਣੇ ਪੇੜੇ ਸਮੂਥ ਬਣੂਗੇ, ਉਨਾ ਹੀ ਵਧੀਆ ਲੱਗੂਗੇ ਖਾਣ ਦੇ ਵਿੱਚ। ਹੁਣ ਇੱਥੇ ਮੈਂ ਨੀਚੇ ਪਿਸਤਾ ਵਗੈਰਾ ਪਾ ਰਹੀ ਹਾਂ ਇੱਕ ਡੱਬੀ ਦੇ ਵਿੱਚ, ਤੇ ਉਹਦੇ ਵਿੱਚ ਮੈਂ ਇਹਨੂੰ ਭਰ ਰਹੀ ਹਾਂ। ਡੱਬੀ ਤੁਸੀਂ ਕੀ ਕਰਨਾ ਹੈ, ਸਮੂਥ ਲੈਣੀ ਹੈ, ਨੀਚੋਂ ਪੱਧਰੀ ਹੋਈ ਲੈਣੀ ਆ, ਫਿਰ ਉਹਦੇ ਨਾਲ ਆਸਾਨੀ ਨਾਲ ਨਿਕਲਦਾ ਹੈ। ਦੇਖੋ, ਜਿਹੜੀ ਮੈਂ ਪੱਧਰੀ ਲਈ ਆ, ਇਹਦੇ ਨਾਲ ਆਸਾਨੀ ਨਾਲ ਨਿਕਲਦਾ ਹੈ। ਤੇ ਫਿਰ ਆਪਣੇ ਬਹੁਤ ਹੀ ਟੇਸਟੀ ਮਲਾਈ ਪੇੜੇ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।